ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਇੱਕ ਤਿੰਨ ਤਿੰਨ ਤੇ। ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਸਾਂਝ ਪਵਾਈਏ ਤਾਂ ਜਿਹੜਾ ਕੈਨੇਡਾ ਹੈ, ਕੈਨੇਡਾ ਵੀ ਹੁਣ ਅਮਰੀਕਾ ਦੀ ਰਾਹ ਤੇ ਤੁਰ ਪਿਆ ਜੀ। ਉੱਥੇ ਵੀ ਫੜੋ ਫੜਾਈ ਹੋ ਗਈ ਹੈ ਤੇਜ਼ ਤੇ ਉੱਥੇ ਵੀ ਕਿਹਾ ਜਾ ਰਿਹਾ ਜੀ ਵੱਡੀ ਪੱਧਰ ਤੇ ਡਿਪੋਰਟੇਸ਼ਨ ਹੋਵੇਗੀ ਪੰਜਾਬੀਆਂ ਦੀ, ਭਾਰਤੀਆਂ ਦੀ।
ਆ ਬਿਲਕੁਲ ਚੰਨ ਸਾਹਿਬ, ਇਸ ਟਾਈਮ ਕੈਨੇਡਾ ਦੇ ਵਿੱਚ ਜਿਹੜੀਆਂ ਖਬਰਾਂ ਆ ਰਹੀਆਂ ਨੇ ਨਾ, ਉਹ ਬਹੁਤ ਹੀ ਕਹਿ ਲਓ ਕਿ ਡਰਾਉਣੀਆਂ ਹੈਗੀਆਂ। ਜੋ ਹਾਲਾਤ ਅਮਰੀਕਾ ਦੇ ਵਿੱਚ ਚੱਲਦੇ ਪਏ ਆ ਇਮੀਗ੍ਰੇਸ਼ਨ ਨੂੰ ਲੈ ਕੇ, ਜਾਂ ਇਸ ਤਰ੍ਹਾਂ ਕਹਿ ਲਓ ਕਿ ਜਿਵੇਂ ਟਰੰਪ ਪ੍ਰਸ਼ਾਸਨ ਜਿਹੜਾ ਆ ਇਮੀਗ੍ਰੈਂਟਾਂ ਦੇ ਦੁਆਲੇ ਹੋਇਆ ਪਿਆ ਨਾ, ਇਹੋ ਹੀ ਹਾਲਾਤ ਜਿਹੜੇ ਆ ਹੁਣ ਕੈਨੇਡਾ ਵਿੱਚ ਸ਼ੁਰੂ ਹੋ ਗਏ ਆ। ਤੇ ਕੈਨੇਡਾ ਦੇ ਵਿੱਚੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹ ਬਾਈ ਜੀ ਹੁਣ ਇਹ ਦੱਸਦੀਆਂ ਨੇ ਕਿ ਉੱਥੇ ਜਿਹੜੇ ਲੋਕ ਵੀਜ਼ੇ ਤੇ ਆਉਂਦੇ ਆ, ਜਾਂ ਐਦਾਂ ਕਹਿ ਲਓ ਕਿ ਜਿਹੜੇ ਘੁੰਮਣ ਫਿਰਨ ਆਉਂਦੇ ਆ, ਜਾਂ ਜਿਨ੍ਹਾਂ ਕੋਲ ਵਰਕ ਪਰਮਿਟ ਨਹੀਂ ਹੈ, ਉਹ ਉੱਥੇ ਕੰਮਕਾਰ ਕਰਦੇ ਆ ਤੇ ਵੱਡੀਆਂ ਵੱਡੀਆਂ ਕੰਪਨੀਆਂ, ਸਟੋਰ ਓਨਰ ਜਾਂ ਰੈਸਟੋਰੈਂਟ ਜਿਹੜੇ ਆ, ਉਹ ਉਹਨਾਂ ਕੋਲੋਂ ਕੰਮ ਕਰਾਉਂਦੇ ਆ, ਯਾਨੀ ਕਿ ਘੱਟ ਪੇ ਦੇ ਕੇ। ਤੇ ਉਹ ਹੁਣ ਸਾਰਾ ਕੰਮ ਜਿਹੜਾ ਆ, ਉਹ ਉਹਦੀਆਂ ਸ਼ਿਕਾਇਤਾਂ ਹੋ ਗਈਆਂ, ਗਵਰਨਮੈਂਟ ਨੂੰ ਲੱਗ ਗਿਆ ਪਤਾ, ਤੇ ਹੁਣ ਇਮੀਗ੍ਰੇਸ਼ਨ ਵਾਲਿਆਂ ਨੇ ਸ਼ਿਕੰਜਾ ਜਿਹੜਾ ਉਹ ਕੱਸਣਾ ਸ਼ੁਰੂ ਕਰ ਦਿੱਤਾ। ਇਹੋ ਜਿਹੀਆਂ ਖਬਰਾਂ ਆ ਰਹੀਆਂ ਕਿ ਜਿਸ ਤਰ੍ਹਾਂ ਲਾ ਲਓ ਕਿ ਹੁਣ ਕੋਈ ਕੈਨੇਡਾ ਤੋਂ ਕੋਈ ਰਹਿੰਦਾ ਆ ਪਰਿਵਾਰ, ਤੇ ਉਹਨੇ ਆਪਣੇ ਪੇਰੈਂਟਸ ਨੂੰ ਜਾਂ ਆਪਣੇ ਸੰਬੰਧੀਆਂ ਨੂੰ ਕੈਨੇਡਾ ਬੁਲਾ ਲਿਆ ਵੀਜ਼ੇ ਤੇ। ਹੁਣ ਵੀਜ਼ਾ ਮਿਲਿਆ ਘੁੰਮਣ ਫਿਰਨ ਵਾਸਤੇ, ਤੇ ਬਾਈ ਜੀ ਹੁਣ ਇੱਕ ਵਾਰੀ ਹੋ ਕੇ ਚਲ ਗਏ ਤੇ ਦੂਜੀ ਵਾਰੀ ਥੋੜੀ ਜਿਹੀ ਥਾਂ ਪੱਕੀ ਕਰ ਗਏ। ਜਦੋਂ ਦੂਜੀ ਵਾਰੀ ਆਏ ਤੇ ਕਿਤੇ ਪਾਰਕ ਵਿੱਚ ਬੈਠਿਆਂ ਨੂੰ ਮਿਲ ਪਏ ਦੋ ਚਾਰ ਸਰੀਰ। ਕਹਿੰਦੇ ਹਾਂ ਜੀ ਬਾਈ ਜੀ ਕਿੱਥੋਂ ਆ, ਕਿਵੇਂ ਆ? ਕਹਿੰਦੇ ਜੀ ਬਸ ਠੀਕ ਹੈ। ਤੇ ਕਹਿੰਦੇ ਤੁਸੀਂ ਕੀ ਕਰਦੇ ਹੋ? ਕਹਿੰਦਾ ਅਸੀਂ ਤਾਂ ਜੀ ਹਰ ਵਾਰੀ ਆਉਂਦੇ ਆ, ਨਾਲੇ ਟਿਕਟ ਦੇ ਪੈਸੇ ਪੂਰੇ ਕਰ ਲਈਦੇ ਆ, ਨਾਲੇ ਚਾਰ ਪੈਸੇ ਨਾਲ ਲੈ ਜੀਦੇ। ਕਹਿੰਦੇ ਜੀ ਉਹ ਕਿਸ ਤਰ੍ਹਾਂ? ਕਹਿੰਦੇ ਕੋਈ ਗੱਲ ਨਹੀਂ, ਆ ਜਾਓ ਸਵੇਰ ਨੂੰ ਗੁਰਦੁਆਰੇ, ਉੱਥੋਂ ਇਕੱਠੇ ਹੀ ਚੱਲਾਂਗੇ ਕੰਮ ਤੇ। ਤੇ ਫਿਰ ਇਸ ਤਰ੍ਹਾਂ ਕੰਮ ਤੇ ਜਾਣਾ ਸ਼ੁਰੂ ਕਰਤਾ। ਹੁਣ ਵਿਜ਼ਿਟਰ ਵੀਜ਼ੇ ਵਾਲਾ ਕੰਮ ਨਹੀਂ ਕਰ ਸਕਦਾ ਦੇਖੋ ਲੀਗਲੀ ਤਰੀਕੇ ਨਾਲ, ਪਰ ਉਹ ਕਰਨ ਲੱਗ ਗਏ।
ਜੀ।
ਹੁਣ ਹੋਇਆ ਕੀ ਹੈ ਕਿ ਇਮੀਗ੍ਰੇਸ਼ਨ ਨੇ ਇਹ ਚੀਜ਼ ਦੇ ਉੱਪਰ ਸ਼ਿਕੰਜਾ ਕੱਸਤਾ ਕਿ ਜਿਹੜਾ ਵੀ ਬੰਦਾ ਜਿਹੜਾ ਜਿਹਦੇ ਕੋਲ ਵਰਕ ਪਰਮਿਟ ਨਹੀਂ ਹੈਗਾ ਤੇ ਵੀਜ਼ੇ ਤੇ ਇੱਥੇ ਅਮਰੀਕਾ ਕੈਨੇਡਾ ਵਿੱਚ ਆਇਆ, ਜੇ ਉਹ ਕੰਮ ਕਰਦਾ ਫੜਿਆ ਜਾਂਦਾ ਤੇ ਬਾਈ ਜੀ ਉਹਦੀ ਹੋਊਗੀ ਡੈਪੂਟੇਸ਼ਨ। ਪਰ ਹੈਰਾਨਗੀ ਦੀ ਗੱਲ ਇਹ ਵੀ ਹੈ ਜੀ, ਇਮੀਗ੍ਰੇਸ਼ਨ ਜਿਹੜੀ ਹੈ ਉਹ ਕੈਨੇਡਾ ਵਿੱਚ ਸਖਤਾਈ ਅਮਰੀਕਾ ਨਾਲੋਂ ਵੀ ਜ਼ਿਆਦਾ ਕਰ ਰਹੀ ਹੈ। ਕਹਿੰਦੇ ਨੇ ਵੀ ਜਿਹੜੇ ਬੰਦੇ ਨੇ ਅਪਲਾਈ ਕੀਤਾ ਨਾ, ਜਿਹਨੇ ਵੀਜ਼ਾ ਲਵਾ ਕੇ ਇੱਥੇ ਸੱਦਿਆ, ਕਹਿੰਦੇ ਜੇ ਉਹ ਬੰਦੇ ਇੱਥੇ ਫੜੇ ਜਾਂਦੇ ਆ ਤੇ ਜਿਹਨੇ ਇੱਥੇ ਅਪਲਾਈ ਕੀਤਾ, ਯਾਨੀ ਕਿ ਜਿਹੜਾ ਸਪਾਂਸਰ ਹੈ, ਕਹਿੰਦੇ ਨਾਲ ਹੀ ਕਹਿੰਦੇ ਉਹਨੂੰ ਵੀ ਤੋਰਾਂਗੇ।
ਉਹਦਾ ਵੀ ਕਹਿੰਦੇ ਵੀਜ਼ਾ ਰੱਦ ਕਰਾਂਗੇ ਤੇ ਉਹਨੂੰ ਵੀ ਉਹਦੇ ਨਾਲ ਹੀ ਚੜਾਵਾਂਗੇ, ਬਈ ਚੱਲ ਤੂੰ ਵੀ ਨਾਲ ਹੀ ਚੱਲ। ਇਹ ਲੜਾਈ ਬਹੁਤ ਵੱਡੀ ਹੈ ਤੇ ਗੱਲਾਂ ਜਿਹੜੀਆਂ ਬਹੁਤ ਵੱਡੀਆਂ, ਇਹ ਹਜੇ ਥੋੜ੍ਹੀ ਜਿਹੀਆਂ ਘੱਟ ਸੁਣਨ ਨੂੰ ਮਿਲਦੀਆਂ ਪਈਆਂ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਹੁਤ ਵੱਡਾ ਜਿਹੜਾ ਨੰਬਰ ਵਧਣ ਜਾ ਰਿਹਾ, ਜਿਹੜੇ ਲੋਕਾਂ ਨੂੰ ਫੜੋ ਫੜਾਈ ਕਰਕੇ ਤੇ ਡਿਪੋਰਟ ਕੀਤਾ ਜਾਵੇ।
ਹੂੰ ਹੂੰ ਚੁਗਾਵਾਂ ਸਾਹਿਬ, ਨਾਲ ਦੀ ਨਾਲ ਦੇਖੋ ਨਾ, ਇਹ ਜਿਹੜੇ ਜਿਹੜੇ ਇੱਦਾਂ ਵਿਜ਼ਟਰ ਵੀਜ਼ੇ ਤੇ ਜਾਂਦੇ ਨੇ ਕੈਨੇਡਾ ਤੇ ਫਿਰ ਉੱਥੇ ਕੰਮ ਕਰਨਾ ਸ਼ੁਰੂ ਕਰਦੇ, ਉਹ ਕਿਹੜਾ ਗੋਰਿਆਂ ਕੋਲ ਕੰਮ ਕਰਦੇ, ਉਹ ਵੀ ਤਾਂ ਪੰਜਾਬੀਆਂ ਦੇ ਬਿਜ਼ਨਸ ਤੇ ਕੰਮ ਕਰਦੇ ਹੋਣਗੇ। ਉੱਥੇ ਵੀ ਪੰਜਾਬੀ ਬੈਠੇ, ਉਹ ਵੀ ਆਪਣਾ ਭਲਾ ਸੋਚਦਾ ਵੀ ਚੱਲ ਵੀ ਕਿੱਥੇ ਮੈਂ ਵੀਹ ਡਾਲਰ ਦੇਣੇ ਸੀਗੇ ਤੇ ਮੈਨੂੰ ਬਾਰਾਂ ਤੇਰਾਂ ਡਾਲਰਾਂ ਤੇ ਬੰਦਾ ਲੱਭੀ ਜਾਂਦਾ। ਦੇਖੋ, ਰਲਾ ਮਿਲਾ ਕੇ ਤਾਂ ਘੁੰਡੀਆਂ ਸਾਰੀਆਂ ਆਪਣੇ ਪੰਜਾਬੀ ਕਮਾਈ ਜਾਂਦੇ ਨਾ ਉੱਥੇ। ਤੇ ਫਿਰ ਟੈਕਸ ਦਾ ਵੀ ਤੁਸੀਂ ਦੱਸ ਰਹੇ ਸੀ ਕਿ ਮੈਨੂੰ ਆਫ ਦਾ ਵੇ ਕਿ ਟੈਕਸ ਦੇ ਵਿੱਚ ਵੀ ਵੱਡੀ ਹੇਰਾਫੇਰੀ ਕੀਤੀ ਜਾ ਰਹੀ ਹੈ, ਜਿਹਦਾ ਕਰਕੇ ਹੁਣ ਜਿਹੜੀ ਸਖਤੀ ਉੱਥੇ ਵੱਧਦੀ ਜਾ ਰਹੀ ਹੈ ਜੀ।
ਚੰਦ ਸਾਹਿਬ, ਤੁਸੀਂ ਗੱਲ ਕਰ ਹੀ ਦਿੱਤੀ ਹੈ ਕਿ ਦੇਖੋ, ਤੁਸੀਂ ਜਿੰਨੇ ਵੀ ਉੱਥੇ ਸਟੋਰ ਓਨਰ ਨੇ, ਰੈਸਟੋਰੈਂਟ ਵਾਲੇ ਨੇ, ਚਾਹੇ ਉਹ ਕੰਸਟਰਕਸ਼ਨ ਵਾਲੇ ਨੇ, ਬੜਾ ਈਜ਼ੀ ਜਿਹਾ ਹੁੰਦਾ। ਹੁਣ ਉੱਥੇ ਕੈਨੇਡਾ ਦੇ ਵਿੱਚ ਸੋਲਾਂ ਸਤਾਰਾਂ ਡਾਲਰ, ਅਠਾਰਾਂ ਡਾਲਰ ਜਿਹੜੀ ਹੈ ਮਿਨੀਮਮ ਪੇ ਹੈਗੀ ਆ ਆਵਰਲੀ, ਪਰ ਤੁਸੀਂ ਨਹੀਂ ਅਫੋਰਡ ਕਰ ਸਕਦੇ। ਹੁਣ ਇੱਧਰਲੇ ਪਾਸੇ ਜਿਹੜੇ ਇਮੀਗ੍ਰੈਂਟ ਆਏ ਹੋਏ ਆ, ਜਿਨ੍ਹਾਂ ਦੇ ਕੋਲ ਹਜੇ ਪੇਪਰ ਨਹੀਂ ਹੈਗੇ, ਵੀਜ਼ੇ ਤੇ ਆਏ ਹੋਏ ਆ, ਤੇ ਉਹ ਬਾਈ ਜੀ ਮਿਲ ਜਾਂਦੇ ਤੁਹਾਨੂੰ ਦਸ ਬਾਰਾਂ ਡਾਲਰ ਘੰਟੇ ਦੇ। ਨੰਬਰ ਇੱਕ, ਉਹ ਤੁਹਾਨੂੰ ਘੱਟ ਪੈਸਿਆਂ ਤੇ ਮਿਲ ਗਏ। ਨੰਬਰ ਦੋ, ਤੁਸੀਂ ਉਹਨਾਂ ਦਾ ਟੈਕਸ ਨਹੀਂ ਫਾਈਲ ਕਰਨਾ, ਕੋਈ ਉਹਨੂੰ ਵਰਕਰਸ ਕਾਂਪਸ ਨਹੀਂ ਦੇਣਾ, ਕੋਈ ਉਹਨੂੰ ਹੋਰ ਬੈਨੀਫਿਟ ਨਹੀਂ ਦੇਣੇ। ਕਿੰਨਾ ਵੱਡਾ ਫਾਇਦਾ ਹੋ ਗਿਆ। ਦੂਸਰੇ ਪਾਸੇ ਜਿਹੜੇ ਕੰਮ ਕਰਨ ਵਾਲੇ ਆ, ਉਹਨਾਂ ਨੇ ਵੀ ਕੋਈ ਟੈਕਸ ਨਹੀਂ ਫਾਈਲ ਕਰਨਾ, ਕਿਉਂਕਿ ਉਹਨਾਂ ਨੇ ਕਿਹੜਾ ਚੈੱਕ ਲੈਣਾ, ਅੰਡਰ ਦਾ ਟੇਬਲ ਕੈਸ਼ ਲੈਣਾ ਆ, ਤੇ ਇਸੇ ਤਰ੍ਹਾਂ ਕੰਮ ਚੱਲੀ ਜਾ ਰਹੇ ਨੇ। ਤੋ ਜਿਹੜੇ ਕੰਸਟਰਕਸ਼ਨ ਵਾਲੇ ਆ, ਉਹ ਵੀ ਬਾਈ ਜੀ ਇਦਾਂ ਹੀ ਬਸ ਇੱਕ ਦੂਜੇ ਨੂੰ ਕਾਲ ਕਰਕੇ ਦੱਸ ਦਿੰਦੇ ਨੇ ਵੀ ਇਹਦੇ ਕੋਲ ਕੰਮ ਹੈਗਾ, ਇਹਦੇ ਕੋਲ ਕੰਮ ਹੈਗਾ, ਤੋ ਇੱਕ ਦੂਜੇ ਦੇ ਕੋਲ ਉਹਨੂੰ ਬੰਦੇ ਨੂੰ ਭੇਜ ਦਿੰਦੇ ਆ, ਫਲਾਣਾ ਬੰਦਾ ਇੱਥੇ ਵੀ ਆਇਆ ਇੱਕ ਵੀਜ਼ੇ ਤੇ ਪਰਸੋਂ ਦਾ, ਉਹਨੇ ਥਕਾਵਟ ਜਿਹੀ ਲੱਥ ਗਈ ਉਹਦੀ, ਉਹ ਵੀ ਜਾਣਾ ਚਾਹੁੰਦਾ ਕੰਮ ਤੇ, ਤੇ ਉਹਨੂੰ ਵੀ ਬੁਲਾ ਲੈਂਦੇ ਨਾਲ ਹੀ। ਸੋ ਇਸ ਤਰ੍ਹਾਂ ਕਰਕੇ ਕੰਸਟਰਕਸ਼ਨ ਸਾਈਟਾਂ ਤੇ ਵੀ, ਬਿਜ਼ਨਸ ਦੇ ਉੱਤੇ ਵੀ ਹਰ ਥਾਂ ਤੇ ਰੇਡਾਂ ਪੈਣੀਆਂ ਸ਼ੁਰੂ ਹੋ ਗਈਆਂ। ਤੇ ਨਾਲ ਦੀ ਨਾਲ ਇੱਕ ਗੱਲ ਹੋਰ ਹੈ, ਜਿਹੜੇ ਬੰਦੇ ਬਿਜ਼ਨਸ ਦੇ ਉੱਪਰੋਂ ਫੜੇ ਜਾਂਦੇ ਆ, ਦੇਖੋ ਉਹਨਾਂ ਨੂੰ ਤੇ ਰਿਪੋਰਟ ਕਰਨਾ ਹੀ ਕਰਨਾ, ਉਸ ਤੋਂ ਵੱਧ ਜਿਹੜੇ ਬਿਜ਼ਨਸ ਹੈ ਉਹਨਾਂ ਉੱਤੇ ਭਾਰੀ ਜੁਰਮਾਨਾ ਲਾਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਪੰਜਾਹ ਪੰਜਾਹ ਹਜ਼ਾਰ ਡਾਲਰ ਮਿਨੀਮਮ ਜੁਰਮਾਨਾ ਲੱਗਦਾ ਪਿਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜੇ ਤੁਸੀਂ ਦੋ ਤਿੰਨ ਬੰਦੇ ਰੱਖ ਕੇ ਕੋਈ ਪੰਜ ਸੱਤ ਹਜ਼ਾਰ ਡਾਲਰ ਬਚਾ ਵੀ ਲਿਆ ਹੋਊਗਾ ਗਵਰਨਮੈਂਟ ਦਾ ਟੈਕਸ, ਤੇ ਜੇ ਹੁਣ ਤੁਹਾਨੂੰ ਪੰਜਾਹ ਹਜ਼ਾਰ ਪੈ ਗਿਆ ਤੇ ਨਾਲ ਦੀ ਨਾਲ ਤੁਹਾਡੇ ਉੱਪਰ ਕਹਿੰਦੇ ਆ ਚਾਰਜਸ ਵੀ ਲੱਗ ਜਾਣੇ ਆ, ਕੇਸ ਵੀ ਚੱਲ ਪੈਣਾ।
ਜੀ।
ਕਿਉਂਕਿ ਤੁਸੀਂ ਇਲੀਗਲ ਬੰਦੇ ਨੂੰ ਉੱਥੇ ਕੰਮ ਤੇ ਰੱਖਿਆ ਸੀਗਾ। ਹੁਣ ਉਸ ਤੋਂ ਵੀ ਅੱਗੇ ਦੀ ਗੱਲ ਝੰਡ ਸਾਹਿਬ ਹੋਰ ਵੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚ ਵਿੱਚ ਜਿੰਨੀ ਕੁ ਦੁਨੀਆ ਧਾ ਕੇ ਪਹੁੰਚੀ ਹੈ ਨਾ, ਚਾਹੇ ਉਹ ਸਟੂਡੈਂਟ ਪਹੁੰਚੇ ਆ, ਚਾਹੇ ਉਹ ਜਿਹੜੇ ਉਹਨਾਂ ਦੇ ਪੇਰੈਂਟਸ ਹੈਗੇ ਆ, ਸਿਬਲਿੰਗ ਹੈਗੇ ਆ, ਵੀਜ਼ੇ ਲੈ ਕੇ ਆਏ ਆ। ਹੁਣ ਤੇ ਇਹਨਾਂ ਨੇ ਸਪਾਊਸ ਵੀਜ਼ਾ ਬੰਦ ਕਰਤਾ, ਅੱਗੇ ਤਾਂ ਆਈਲੈਟਸ ਕਰਕੇ ਜਿਹੜੇ ਬੰਦੇ ਦਾ ਕੁੜੀ ਜਾਂ ਮੁੰਡੇ ਦਾ ਵੀਜ਼ਾ ਲੱਗਦਾ ਸੀ ਤੇ ਦੂਜਾ ਨਾਲ ਐਵੇਂ ਆ ਜਾਂਦਾ ਸੀ, buy one get one free ਚੱਲਦਾ ਪਿਆ ਸੀਗਾ ਤੇ ਚੁੱਪ ਕਰਕੇ ਤੁਰੇ ਆਉਂਦੇ ਸੀ ਤੇ ਉਹ ਦੋਵਾਂ ਨੂੰ ਕੰਮ ਮਿਲ ਜਾਂਦਾ ਸੀਗਾ।
ਜੀ।
ਫਿਰ ਇੱਕ ਚੀਜ਼ ਇਹਨਾਂ ਨੇ ਹੋਰ ਚੇਂਜ ਕਰਤੀ ਹੈ, ਜਿਹੜੇ ਸਟੂਡੈਂਟ ਆ ਰਹੇ ਆ ਹੁਣ, ਅੱਗੇ ਆਉਂਦਿਆਂ ਹੀ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਸੀਗਾ ਤੇ ਤੁਸੀਂ ਕੰਮ ਕਰ ਸਕਦੇ ਸੀ। ਹੁਣ ਇਹਨਾਂ ਨੇ ਥੋੜੀ ਜਿਹੀ ਕੈਟਾਗਰੀ ਬਣਾਤੀਆਂ ਨੇ ਵੀ ਕਿਹਨਾਂ ਨੂੰ ਜਿਹੜਾ ਹੈਗਾ ਆ ਵਰਕ ਪਰਮਿਟ ਮਿਲ ਸਕਦਾ। ਇੱਕ ਤਾਂ ਮਿਲੂਗਾ ਵਰਕ ਪਰਮਿਟ ਜਿਹੜੇ ਮੈਡੀਕਲ ਦੀਆਂ ਸੇਵਾਵਾਂ ਦਿੰਦੇ ਹੈਗੇ, ਚਾਹੇ ਉਹ ਨਰਸਸ ਹੈਗੀਆਂ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ, ਜਾਂ ਇੰਜੀਨੀਅਰ ਹੈਗੇ ਆ, ਜਾਂ ਇਦਾਂ ਕਹਿ ਲਓ ਕਿ ਇਲੈਕਟ੍ਰੀਸ਼ੀਅਨ ਹੈਗੇ ਆ, ਚਾਹੇ ਉਹ ਵੈਲਡਰ ਹੈਗੇ ਆ, ਜਾਂ ਮਤਲਬ ਕੋਈ ਵੀ ਜਿਹੜੀ ਟੈਕ ਦੇ ਨਾਲ ਸੰਬੰਧ ਹੈਗੇ ਆ,
ਕਿਲ ਕਿਲ ਕੈਟਾਗਰੀ।
ਜਿਹੜੇ ਜਿਨ੍ਹਾਂ ਦੀ ਜਿਹੜੇ ਕਿੱਤਿਆਂ ਦੇ ਵਿੱਚ ਇਹਨਾਂ ਨੂੰ ਭਾਲ ਹੈ ਲੋਕਾਂ ਦੀ ਵੀ ਉਹ ਆਣ ਕੇ ਇੱਥੇ ਕੰਮ ਕਰਨ। ਪਰ ਜਿਹੜੇ ਹੁਣ ਆਣ ਕੇ ਇੱਥੇ ਪੜ੍ਹਾਈ ਕਰਦੇ ਸੀ ਬਿਜ਼ਨਸ ਮੈਨੇਜਮੈਂਟ ਦੀ, ਉਹਨਾਂ ਨੂੰ ਵੀ ਵਰਕ ਪਰਮਿਟ ਮਿਲਦੇ ਸੀ ਬਾਈ, ਹੁਣ ਉਹਨਾਂ ਨੂੰ ਨਹੀਂ ਮਿਲਦੇ। ਉਹਨਾਂ ਨੂੰ ਵਰਕ ਪਰਮਿਟ ਤੋਂ ਬਿਨਾਂ ਰਹਿਣਾ ਪੈਣਾ ਤੇ ਖਰਚਾ ਸਾਰਾ ਪੱਲਿਓਂ ਕਰਨਾ ਪੈਣਾ। ਹੁਣ ਇਹਦੇ ਤੇ ਵੀ ਵੱਡੀ ਗਾਜ ਡਿੱਗੂਗੀ। ਦੂਸਰੀ ਗੱਲ ਇਹ ਹੈ ਵੀ ਹੁਣ ਜਦੋਂ ਕਿਸੇ ਨੇ ਪੀਆਰ ਲੈਣੀ ਹੈ ਤੇ ਉਹਨੂੰ ਬਾਈ ਜੀ ਦੁਬਾਰਾ ਆਈਲੈਟਸ ਫੇਰ ਪਾਸ ਕਰਨੀ ਪੈਣੀ ਹੈ। ਹੁਣ ਇੰਡੀਆ ਤਾਂ ਉੱਥੇ ਤੁੱਕਾ ਤੱਕਾ ਲਾ ਕੇ ਹੋਰ ਵੀ।
ਨਾਲ ਇਹ ਵੀ ਸੀ ਨਾ ਚੋਗਾਵਾਂ ਸਾਹਿਬ, ਦੇਖੋ ਇੱਕ ਤਾਂ ਤੁਸੀਂ ਬਿਜ਼ਨਸ ਵਾਲਿਆਂ ਦੀ ਗੱਲ ਕਰਤੀ ਵੀ ਉਹਨਾਂ ਨੂੰ ਜੁਰਮਾਨੇ ਵੀ ਹੁਣ ਲੱਗਣਗੇ, ਤੇ ਐਲ ਐਮ I ਦਾ ਬੜਾ ਵੱਡਾ ਚੱਕਰ ਪੈਂਦਾ ਸੀਗਾ, ਐਲ ਐਮ I ਵੇਚੀ ਜਾਂਦੇ ਸੀਗੇ। ਉਹਦੇ ਤੇ ਮੈਨੂੰ ਲੱਗਦਾ ਕਿ ਇੱਕ ਤਾਂ ਇੱਕ ਚੀਜ਼ ਇਹ ਹੈ ਵੀ ਦੇਖੋ ਅਮਰੀਕਾ 'ਚ ਜਾਂ ਕੈਨੇਡਾ 'ਚ ਕੋਈ ਪੰਜਾਬੀ ਬੰਦਾ ਬਹਿ ਗਿਆ ਪੰਜਾਬੀਆਂ ਦੇ ਜਿਹੜੀ ਜਿਹੜਾ ਸਾਰੀਆਂ ਕੁੰਡੀਆਂ ਦੱਸ ਗਿਆ ਜੀ। ਇੱਧਰ ਵੀ ਦੇਖੋ ਜਿੰਨੀਆਂ ਕੁੰਡੀਆਂ।
ਮੈਂ ਤੁਹਾਨੂੰ ਦੱਸਾਂ ਝੰਡ ਸਾਹਿਬ, ਗੱਲਾਂ ਜਿਹੜੀਆਂ ਬਹੁਤ ਹੈ, ਪਰ ਅਸੀਂ ਜ਼ਿਆਦਾ ਤਾਂ ਨਹੀਂ ਕਰਦੇ ਕਿ ਬਾਅਦ ਵਿੱਚ ਸ਼ਾਇਦ ਲੋਕੀ ਕਹਿਣ ਲੱਗ ਜਾਣ, ਕਹਿੰਦੇ ਆ ਕਿ ਵੇਖੋ ਜੀ ਆਪਣੇ ਹੀ ਆਪਣਿਆਂ ਦੇ ਖਿਲਾਫ ਬੋਲਦੇ ਆ। ਪਰ ਇਹ ਖਿਲਾਫ ਖਲੂਫ ਕੁਛ ਨਹੀਂ। ਜਦੋਂ ਇੱਥੇ ਅਮਰੀਕਾ 'ਚ ਵੀ ਸ਼ੁਰੂਆਤ ਹੋਈ ਸੀ ਨਾ ਇਮੀਗ੍ਰੇਸ਼ਨ ਨੂੰ ਲੈ ਕੇ ਫੜੋ ਫੜਾਈ, ਅਸੀਂ ਤਾਂ ਸਹਿੰਦੇ ਸਹਿੰਦੇ ਗੱਲਬਾਤ ਕਰਦੇ ਸੀ, ਪਰ ਕਈ ਚੈਨਲਾਂ ਵਾਲੇ ਤਾਂ ਜੋ ਕੁਛ ਹੁਣ ਚੱਲਦਾ ਪਿਆ ਉਹ ਸਿੱਧਾ ਪਹਿਲੇ ਕਹਿਣ ਲੱਗ ਪਏ ਸੀ ਵੀ ਹੁਣ ਸਾਰੇ ਕੱਢ ਦੇਣੇ ਆ ਇੱਥੋਂ। ਪਰ ਅਸੀਂ ਤਾਂ ਸਿਰਫ ਉਹੀ ਗੱਲ ਕਰਦੇ ਹਾਂ ਜਿਹੜੀ ਨਿਊਜ਼ ਵਿੱਚ ਆਉਂਦੀ ਹੈ। ਪਰ ਕੈਨੇਡਾ ਦੀ ਜਿਹੜੀ ਤੁਸੀਂ ਗੱਲ ਛੇੜ ਦਿੱਤੀ ਹੈ ਨਾ, ਜਿਹੜੀ ਐਲ ਐਮ I ਵਾਲੀ ਹੈ ਬਾਈ ਜੀ, ਉਹਨੇ ਤਾਂ ਬੇੜਾ ਗਰਕ ਕਰਕੇ ਰੱਖਤਾ ਕੈਨੇਡਾ ਦਾ। ਜੋ ਹਾਲਾਤ ਐਲ ਐਮ I ਇਹਨੇ ਕੀਤੇ ਹੈ ਨਾ, ਉਹਦੇ ਵਿੱਚ ਤਾਂ ਲੋਕਾਂ ਨੇ ਅੰਨਾ ਪੈਸਾ ਬਣਾ ਲਿਆ।
ਹੂੰ
ਛੋਟੇ ਛੋਟੇ ਬਿਜ਼ਨਸ ਸੀਗੇ, ਤੇਰੇ ਮੇਰੇ ਚਾਰ ਜਿਹੜੇ ਬੰਦੇ ਆਏ ਸੀਗੇ ਕੈਨੇਡਾ, ਕਹਿੰਦੇ ਕੀ ਸੀਗੇ, ਇੱਕ ਵਾਰੀ ਕੋਈ ਗੱਲ ਨਹੀਂ ਵੀਜ਼ਾ ਲੈ ਕੇ ਆ ਜਾਓ, ਇੱਥੇ ਆਣ ਕੇ ਤੁਹਾਡਾ ਵਰਕ ਵੀਜ਼ਾ ਚੇਂਜ ਕਰਾ ਦਿਆਂਗੇ। ਪੈਸੇ ਲੈਂਦੇ ਸੀਗੇ ਮੋਟੇ, ਇੱਕ ਤਾਂ ਐਲ ਐਮ I ਅਗਲੇ ਦਿੰਦੇ ਸੀਗੇ ਤੇ ਉਹਦੇ ਪੈਸੇ ਲੈਂਦੇ ਸੀਗੇ, ਠੀਕ ਹੈ। ਫਿਰ ਦੂਸਰਾ ਜਿੱਦਾਂ ਮਤਲਬ ਪੇਪਰਾਂ ਵਿੱਚ ਸ਼ੋਅ ਕਰਨਾ ਆ ਕਿ ਤੁਸੀਂ ਉਹਨਾਂ ਲਈ ਕੰਮ ਕਰਦੇ ਆ, ਤੁਹਾਨੂੰ ਚੈੱਕ ਮਿਲਦਾ, ਠੀਕ ਹੈ।
ਜੀ
ਉਹ ਹੁਣ ਚੈੱਕ ਜਿਹੜਾ ਆ ਅਸਲ ਵਿੱਚ ਮਾਲਕ ਨਹੀਂ ਤੁਹਾਨੂੰ ਦੇ ਰਿਹਾ। ਤੁਸੀਂ ਖੁਦ ਜੇ ਤੁਹਾਡੀ ਪੰਜ ਹਜ਼ਾਰ ਡਾਲਰ ਪੇ ਜਿਹੜੀ ਸਿਲੈਕਟ ਕੀਤੀ ਗਈ, ਸੈਲਰੀ ਕੀਤੀ ਗਈ ਹੈ, ਉਹ ਸੈਲਰੀ ਦਾ ਚੈੱਕ ਤੁਸੀਂ ਆਪਣੇ ਕੋਲੋਂ ਦਿੰਦੇ ਸੀਗੇ ਮਾਲਕ ਨੂੰ ਵੀ ਆਹ ਲੈ ਭਾਈ ਮੇਰਾ ਚੈੱਕ ਬੈਂਕ ਚ ਲਾ ਦੀ, ਮੇਰੇ ਪੈਸੇ ਤੇ ਮੈਨੂੰ ਹੀ ਘੁਮਾ ਕੇ ਉਹ ਮਾਲਕ ਜਿਹੜਾ ਮੇਰੀ ਬੈਂਕ ਚ ਲਾ ਰਿਹਾ ਕਿ ਮੈਂ ਤੈਨੂੰ ਸੈਲਰੀ ਦਿੱਤੀ ਹੈ। ਸੋ ਉਹ ਸਾਰਾ ਕੁਝ ਵੀ ਤੁਹਾਨੂੰ ਕਰਨਾ ਪੈਂਦਾ ਸੀਗਾ। ਬਾਈ ਜੀ ਇਹ ਦੇਖੋ, ਜਿਹੜੇ ਆਪੂ ਬਣੇ ਕੰਸਲਟੈਂਟ ਹੈਗੇ ਆ ਨਾ, ਇਮੀਗ੍ਰੇਸ਼ਨ ਕੰਸਲਟੈਂਟ, ਮੈਂ ਤਾਂ ਉਹਨਾਂ ਨੂੰ ਕਈ ਹੋਰ ਦੇ ਹੋਰ ਹੀ ਨਾਮ ਦੇ ਨਾਲ ਪੁਕਾਰਦਾ ਨਾ, ਪਰ ਮੈਂ ਕਹਿਣਾ ਨੀਗਾ। ਇਹਨਾਂ ਨੇ ਇੰਨਾ ਕੁ ਬੇੜਾ ਗਰਕ ਕੀਤਾ ਨਾ ਇੱਥੇ ਅਮਰੀਕਾ 'ਚ ਵੀ, ਕੈਨੇਡਾ ਵਿੱਚ ਵੀ ਤੇ ਭਾਰਤ ਵਿੱਚ ਵੀ। ਇਹਨਾਂ ਨੇ ਚੱਜ ਦੀ ਗੱਲ ਕਿਸੇ ਨੂੰ ਨਹੀਂ ਦੱਸੀ, ਇਹਨਾਂ ਨੇ ਸਿੱਧੇ ਰਾਹ ਨਹੀਂ ਪਾਇਆ ਕਿਸੇ ਨੂੰ। ਬਹੁ ਗਿਣਤੀ ਜਿਹੜੀ ਹੈ ਨਾ, ਬਹੁਤ ਥੋੜੇ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ ਜਿਹੜੇ ਬਾਈ ਜੀ ਪੁੱਠੀ ਗੱਲ ਦੇ ਵਿੱਚ, ਪੁੱਠੀ ਸਲਾਹ ਵਿੱਚ ਤੁਹਾਨੂੰ ਪਾਉਂਦੇ ਹੀ ਨਹੀਂ। ਪਰ ਜਿਹੜੀ ਵੱਡੀ ਗਿਣਤੀ ਹੈਗੀ ਆ ਨਾ, ਉਹ ਪਹਿਲਾਂ ਤੁਹਾਨੂੰ ਪੁੱਛਦੇ ਆ ਕਿ ਹਾਂਜੀ ਕਿੱਦਾਂ, ਜੇ ਤੇ ਜਾਣਾ ਸਿੱਧੇ ਰਾਹ ਤੇ ਟਾਈਮ ਲੱਗੂਗਾ ਇੰਨਾ, ਤੇ ਹੌਲੀ ਹੌਲੀ ਤੁਰੇ ਫਿਰਿਓ, ਤੇ ਜੇ ਸਾਲ ਖੰਡ ਦੇ ਵਿੱਚ ਹੀ ਕੰਮ ਕਰਨਾ ਤਾਂ ਪੈਸੇ ਲੱਗਣੇ, ਇੰਨੇ ਬੰਦੇ ਹੈਗੇ ਆ, ਲਿਆਓ ਪੈਸੇ, ਲਿਆਓ ਡਾਲਰ, ਤੁਹਾਡਾ ਕੰਮ ਕਰਾ ਦਿੰਦੇ ਆ। ਆਹ ਸਾਰਾ ਉਹਨਾਂ ਨੇ ਬੇੜਾ ਗਰਕ ਕੀਤਾ। ਉਹ ਲੂਪ ਹੋਲ ਹੈਗੇ ਸੀਗੇ, ਉਹ ਲੂਪ ਹੋਲ ਯੂਜ਼ ਕਰ ਕਰਕੇ ਕਰ ਕਰਕੇ ਇਹਨਾਂ ਨੇ ਕਹਿ ਦੋ ਕਿ ਹੁਣ ਇਹ ਹਾਲਾਤ ਕਰ ਦਿੱਤੇ ਆ ਕਿ ਜਿਹੜੇ ਲੋਕ ਵਿਚਾਰੇ ਉੱਥੇ ਦੇ ਇਮੀਗ੍ਰੈਂਟ ਹੈਗੇ ਆ, ਜਿਨ੍ਹਾਂ ਕੋਲ ਗ੍ਰੀਨ ਕਾਰਡ ਹੈ, ਸਿਟੀਜ਼ਨ ਹੈ, ਜਿਨ੍ਹਾਂ ਨੂੰ ਆਪਾਂ ਕੈਨੇਡੀਅਨ ਕਹਿ ਦਿੰਦੇ ਹਾਂ, ਇੱਥੇ ਅਮਰੀਕਨ ਕਹਿ ਦਿੰਦੇ ਆ, ਉਹਨਾਂ ਨੂੰ ਬਾਈ ਜੀ ਕੰਮਕਾਰ ਹੀ ਨਹੀਂ ਮਿਲਦਾ, ਉਹਨਾਂ ਦੀ ਪੁੱਛ ਪ੍ਰਤੀਤ ਹੈ ਨਹੀਂ।
ਜੀ
ਰੀਜਨ ਕੀ ਹੈ ਕਿ ਜਿਹੜਾ ਕੰਮਕਾਰ ਹੈ ਉਹ ਸਾਰੇ ਜਿਹੜੇ ਬੰਦੇ ਇਲੀਗਲ ਹੈਗੇ ਆ ਜਾਂ ਜਿਹੜੇ ਵੀਜ਼ੇ ਤੇ ਆਏ ਆ, ਬਹੁਤ ਗਿਣਤੀ ਉਹਨਾਂ ਨੇ ਕੰਮ ਸਾਂਭਿਆ ਹੋਇਆ, ਕਿਉਂਕਿ ਜਿਹੜੇ EMPLOYER ਹੈ, ਯਾਨੀ ਕਿ ਜਿਹੜੇ ਬਿਜ਼ਨਸਮੈਨ ਹੈ, ਉਹਨਾਂ ਨੂੰ ਘੱਟ ਪੈਸਿਆਂ ਤੇ ਬੰਦੇ ਮਿਲੀ ਜਾਂਦੇ ਆ ਤੇ ਉਹਨਾਂ ਨੂੰ ਕੀ ਲੋੜ ਹੈ ਦੂਜੇ ਬੰਦਿਆਂ ਨੂੰ ਵੀਹ ਵੀਹ ਪੱਚੀ ਪੱਚੀ ਡਾਲਰ ਘੰਟੇ ਦੇ ਕੇ ਕੰਮ ਕਰਾਉਣ ਦੀ। ਸੋ ਇਸ ਤਰ੍ਹਾਂ ਲੈ ਕੇ ਇਸ ਟਾਈਮ ਕੈਨੇਡਾ ਦੇ ਵਿੱਚ ਤਾਣਾ ਬਾਣਾ ਬਹੁਤ ਵਿਗੜ ਗਿਆ। ਪਿੱਛੇ ਦੇ ਜਿਹੜੀ ਖਬਰ ਆਈ ਸੀ, ਅਸੀਂ ਤਾਂ ਬਹੁਤੀ ਨਹੀਂ ਉਛਾਲੀ ਸੀਗੀ ਕਿ ਹਜ਼ਾਰਾਂ ਦੇ ਹਿਸਾਬ ਦੇ ਨਾਲ ਕੈਨੇਡਾ ਤੋਂ ਹੁਣ ਜਿਹੜੀ ਡੈਪੂਟੇਸ਼ਨ ਹੋਣੀ ਹੈ, ਜਿਹੜੀ ਕਰੰਟ ਪਾਰਟੀ ਜਿਹੜੀ ਉੱਥੇ ਦੀ ਹੈਗੀ ਹੈ, ਸਰਕਾਰ ਹੈ, ਉਹ ਇਹਦੇ ਪਿੱਛੇ ਪੈ ਗਈ ਹੈ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਦੀ ਦੁਰਵਰਤੋਂ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਹੋਈ ਹੈ, ਜਿਹਦੇ ਕਾਰਨ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ, ਚਾਹੇ ਉਹ ਜੌਬਾਂ ਨੇ, ਬਿਜ਼ਨਸ ਨੇ, ਚਾਹੇ ਉਹ ਉੱਥੇ ਦੀ ਮਹਿੰਗਾਈ ਦੀ ਹੈ ਗੱਲ ਕਰ ਲਈਏ, ਘਰਾਂ ਦੀਆਂ ਕੀਮਤਾਂ ਉੱਥੇ ਵੀ ਐਦੇ ਅਸਮਾਨ ਛੂਹ ਗਈਆਂ ਸੀਗੀਆਂ। ਕਹਿ ਲਓ ਕਿ ਬੇਸਮੈਂਟਾਂ ਜਾਂ ਅਪਾਰਟਮੈਂਟਾਂ ਮਿਲਦੀਆਂ ਨਹੀਂ ਸੀ ਕਿਰਾਏ ਤੇ। ਬਹੁਤ ਕੁਛ ਉੱਥੇ ਉਥਲ ਪੁਥਲ ਹੋਈ, ਬੜੀਆਂ ਉੱਥੇ ਯੂਨੀਵਰਸਿਟੀਆਂ ਐਦਾਂ ਖੁੱਲ੍ਹ ਗਈਆਂ, ਲੋਕਾਂ ਦੇ ਘਰ ਟੁੱਟੇ ਫੁੱਟੇ ਜੇ ਬੇਸਮੈਂਟਾਂ ਜਿਹਦੇ ਵਿੱਚ ਦੋ ਬੰਦੇ ਮਸੀਂ ਰਹਿ ਸਕਦੇ ਸੀ, ਪੰਦਰਾਂ ਪੰਦਰਾਂ ਬੰਦੇ ਵਾੜੇ ਹੋਏ ਸੀਗੇ ਤੇ ਬਾਈ ਜੀ ਮੋਟੀਆਂ ਕਮਾਈਆਂ ਹੁੰਦੀਆਂ ਪਈਆਂ ਸੀ। ਇਹ ਸਾਰੇ ਕਾਸ਼ੇ ਨੇ ਹੁਣ ਉੱਥੇ ਦਾ ਬੇੜਾ ਗਰਕ ਕਰਕੇ ਰੱਖਤਾ, ਜਿਵੇਂ ਇੱਥੇ ਅਮਰੀਕਾ ਦੀ ਇਮੀਗ੍ਰੇਸ਼ਨ ਦਾ ਕੀਤਾ। ਹੁਣ ਤਾਂ ਇੰਡੀਆ ਤੋਂ ਵੀ ਤੁਹਾਨੂੰ ਜਿਹੜਾ ਵੀਜ਼ਾ ਕੈਨੇਡਾ ਦਾ ਲੈਣਾ ਕੋਈ ਸੌਖਾ ਨਹੀਂ ਰਹਿ ਗਿਆ। ਹੁਣ ਜਿਹੜੀ ਆਪਾਂ ਪਿੱਛੇ ਜਿਹੇ ਖਬਰ ਕੀਤੀ ਸੀ ਨਾ, ਹਾਈ ਕੈਨੇਡਾ ਹਾਈ ਕੈਨੇਡਾ, ਉਹ ਉਦਣ ਦੀ ਗੱਲ ਹੀ ਸ਼ੁਰੂ ਹੋਈ ਹੈ ਤੇ ਹੁਣ ਗਾਂਹ ਵੱਧਦੀ ਜਾਂਦੀ ਹੈ। ਹੁਣ ਕਹਿੰਦੇ ਆ ਕਿ ਦਿੱਲੀ ਦੂਰ ਹੋਣ ਵਾਲੀ ਗੱਲ ਹੈ। ਹੁਣ ਜਿਹੜੇ ਜਿਹੜੀਆਂ ਚੀਜ਼ਾਂ ਤੁਹਾਨੂੰ ਸੌਖੀਆਂ ਹਥਿਆ ਜਾਂਦੀਆਂ ਸੀ, ਸੌਖੀਆਂ ਮਿਲ ਜਾਂਦੀਆਂ ਸੀਗੀਆਂ, ਹੁਣ ਉਹਨਾਂ ਵਾਸਤੇ ਜਿਹੜੇ ਅਗਲੇ ਆਉਣ ਵਾਲਾ ਪੂਰ ਹੈ ਨਾ, ਉਹਨਾਂ ਵਾਸਤੇ ਆਪਾਂ ਕੰਡੇ ਬੀਜ ਦਿੱਤੇ ਆ ਤੇ ਹੁਣ ਕੰਮ ਜਿਹੜੇ ਆ ਨਾ, ਉਹ ਕਹਿ ਲਓ ਕਿ ਸੂਈ ਦੇ ਨੱਕੇ ਵਿੱਚੋਂ ਨਿਕਲਣ ਵਾਲੇ ਕੰਮ ਹੋ ਜਾਣੇ ਆ। ਜਿਹੜੇ ਬੰਦੇ ਬਿਲਕੁਲ ਠੀਕ ਠਾਕ ਹੈ, ਜਿਨ੍ਹਾਂ ਦਾ ਇਮੀਗ੍ਰੇਸ਼ਨ ਦਾ ਕਹਿ ਲਓ ਕਿ ਉਹਨਾਂ ਦਾ ਹੱਕ ਬਣਦਾ ਵੀ ਹੈ, ਉਹਨਾਂ ਨੂੰ ਵੀ ਉਹਦੇ ਵਿੱਚੋਂ ਨਿਕਲਣ ਵਾਸਤੇ ਕਈ ਤਰ੍ਹਾਂ ਦੇ ਟੈਸਟਾਂ ਵਿੱਚੋਂ ਨਿਕਲਣਾ ਪੈਣਾ, ਤਾਂ ਕਰਕੇ ਉਹਨਾਂ ਨੂੰ ਇਹ ਸਾਰਾ ਕੁਝ ਮਿਲੂਗਾ। ਸੋ ਕੁੱਲ ਮਿਲਾ ਕੇ ਇਸ ਟਾਈਮ ਕੈਨੇਡਾ ਦੇ ਇਮੀਗ੍ਰੇਸ਼ਨ ਦੇ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਹੁੰਦੇ ਵਿਖਾਈ ਦਿੰਦੇ ਪਏ ਆ ਤੇ ਡੈਪੋਟੇਸ਼ਨ ਜਿਹੜੀ ਹੈ ਵੱਡੇ ਪੱਧਰ ਤੇ ਹੋਊਗੀ ਤੇ ਜਿਹੜੇ ਟੂਰਿਸਟ ਵੀਜ਼ੇ ਆ ਉਹ ਵੀ ਬੜੇ ਵੱਡੇ ਪੱਧਰ ਤੇ ਕੈਂਸਲ ਕੀਤੇ ਜਾ ਰਹੇ ਆ ਤੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੀ ਹੈ ਕਿ ਜਿਨ੍ਹਾਂ ਨੇ ਵੀਜ਼ੇ ਅਪਲਾਈ ਕਰਵਾ ਕੇ ਇੱਥੇ ਆਪਣੇ ਮਾਂ-ਬਾਪ ਜਾਂ ਹੋਰਾਂ ਨੂੰ ਸੱਦਿਆ ਤੇ ਉਹ ਇੱਥੇ ਫੜੇ ਗਏ, ਕਹਿੰਦੇ ਹੁਣ ਜਿਨ੍ਹਾਂ ਨੇ ਅਪਲਾਈ ਕੀਤਾ ਨਾਲ ਉਹਨਾਂ ਦੀ ਵੀ ਸ਼ਾਮਤ ਆਉਣ ਵਾਲੀ ਹੈ।